ਦੇਖੋ, ਇਸ ਵੇਲੇ ਸਭ ਤੋਂ ਜਿਹੜਾ ਵੱਡਾ ਮੁੱਦਾ ਉਹ ਹੈਗਾ ਜੀ ਕਿ ਜੋ ਸਾਡੇ ਅਮਰੀਕਾ ਦੇ ਨਾਲ ਰਿਲੇਸ਼ਨ ਨੇ, ਜਿਹੜਾ ਸਾਡਾ ਬਹੁਤ ਦੁਨੀਆ ਦਾ ਬੈਸਟ ਫਰੈਂਡ ਸੀ, ਅੱਜ ਸਭ ਤੋਂ ਵੱਡਾ ਦੁਸ਼ਮਣ ਬਣਿਆ ਹੈਗਾ। ਜਿਹੜੇ ਸਾਡੇ ਲੀਡਰ ਹਨ ਮਾਰਕ ਕਾਰਨੀ, ਉਹਨਾਂ ਦੀ ਜੋ ਬੈਕਗ੍ਰਾਉਂਡ ਹੈ, ਇਕੱਲੇ ਉਹੀ ਐਸੇ ਉਮੀਦਵਾਰ ਹਨ ਜਿਹੜੇ ਕਿ ਟਰੰਪ ਦੇ ਮੂਹਰੇ ਖੜ੍ਹ ਕੇ ਕਰ ਸਕਦੇ ਨੇ ਔਰ ਵਧੀਆ ਮੁਲਕ ਔਰ ਸਾਡੇ ਮੁਲਕ ਦੀ ਜਿਹੜੀ ਸੋਵਰਨਟੀ ਆ, ਉਹਨੂੰ ਬਚਾ ਸਕਦੇ ਨੇ। ਸਰੀ ਦੀ ਸਾਰੀ ਵੱਡੀ ਇਨਫਰਾਸਟ੍ਰਕਚਰ ਫੰਡਿੰਗ ਇੱਕ ਪੁਆਇੰਟ ਸੱਤ ਬਿਲੀਅਨ ਦਾ ਡਾਲਰ ਦਾ ਪ੍ਰੋਜੈਕਟ ਸੀ, ਉਹ 'ਚ ਬਿਲੀਅਨ ਡਾਲਰਸ ਲਿਬਰਲ ਗਵਰਨਮੈਂਟ ਨੇ ਜਸਟਿਨ ਟਰੂਡੋ ਦੇ ਟਾਈਮ 'ਤੇ ਦਿੱਤਾ। ਪੀਅਰ ਪੋਲੀਵਰ, ਜੋ ਕਿ ਆਪੋਜੀਸ਼ਨ ਦੇ ਨੇਤਾ ਹਨ, ਉਹਨਾਂ ਨੇ ਸਾਰੀ ਜ਼ਿੰਦਗੀ ਵਿੱਚ ਸਿਵਾਏ ਪੋਲਿਟਿਕਸ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਦੂਸਰੇ ਪਾਸੇ ਉਹ ਬੰਦਾ ਹੈ ਜਿਹੜਾ ਕਿ ਦੁਨੀਆ ਦੀਆਂ ਵੱਡੀਆਂ ਲਾਰਜੈਸਟ ਕਾਰਪੋਰੇਸ਼ਨ ਦੇ ਮੈਂਬਰ ਨੇ। ਗੁਰਬਖਸ਼ ਸਿੰਘ ਨੂੰ ਵੋਟ ਪਾ ਕੇ ਕਾਮਯਾਬ ਕਰੋ। ਸਾਡੀ ਕਾਮਯਾਬੀ ਨਾਲ ਇੱਕ ਸਟਰੋਂਗ ਲਿਬਰਲ ਗਵਰਨਮੈਂਟ ਬਣੇ, ਜਿਹੜੀ ਲਿਬਰਲ ਗਵਰਨਮੈਂਟ ਇਸ ਮੁਲਕ ਨੂੰ ਜੋ ਇਕਨੋਮਿਕਸ ਹਾਲਾਤ ਹਨ, ਜੋ ਸਾਡੇ ਅਮਰੀਕਾ ਦੇ ਨਾਲ ਇਸ਼ੂ ਹਨ, ਉਹਨਾਂ ਨੂੰ ਚੰਗੇ ਤਰੀਕੇ ਨਾਲ ਨਜਿੱਠ ਸਕੀਏ।
ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਫਲੀਟਵੁੱਡ ਪੋਰਟ ਕੈਲਸ ਤੋਂ ਲਿਬਰਲ ਉਮੀਦਵਾਰ ਗੁਰਬਖਸ਼ ਸੈਣੀ ਉਹਨਾਂ ਦੇ ਕੈਂਪੇਨ ਆਫਿਸ ਦੇ ਵਿੱਚ। ਉਹਨਾਂ ਕੋਲੋਂ ਪੁੱਛਦੇ ਆ ਉਹਨਾਂ ਦੀ ਕੈਂਪੇਨ ਬਾਰੇ ਤੇ ਉਹਨਾਂ ਦੇ ਕਿਹੜੇ-ਕਿਹੜੇ ਮੁੱਦੇ ਨੇ। ਸੈਣੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਮੈਨੂੰ ਪਹੁੰਚਣ ਤੇ ਤੇ ਤੁਹਾਡੇ ਜਿਹੜੇ ਸਰੋਤੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕਮ।
ਜੀ ਜੀ ਸੈਣੀ ਸਾਹਿਬ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਹਾਡੀ ਬੈਕਗ੍ਰਾਉਂਡ ਤੇ ਇੱਥੋਂ ਕਿਸ ਤਰ੍ਹਾਂ ਦਾ ਤੁਹਾਡਾ ਹੈਗਾ ਜੀ?
ਦੇਖੋ ਜੀ, ਮੈਂ ਇੰਡੀਆ ਤੋਂ ਆ ਕੇ ਸਭ ਤੋਂ ਪਹਿਲਾਂ ਵਿਲੀਅਮਸ ਲੇਕ ਵਿੱਚ ਰਿਹਾ ਹੈਗਾ।
ਅੱਛਾ ਜੀ।
ਵਿਲੀਅਮਸ ਲੇਕ ਵਿੱਚ ਸਾਮਿਲ ਕੰਮ ਕੀਤਾ। ਉਸੇ ਸਾਮਿਲ ਵਾਲਿਆਂ ਨੇ ਮੈਨੂੰ University of Western Ontario London ਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਤੋਂ ਐਜੂਕੇਸ਼ਨ ਦਵਾਈ। ਉਸੇ ਪਲਾਂਟ ਵਿੱਚ ਜਿੱਥੇ ਮੈਂ ਨੌਕਰੀ ਸ਼ੁਰੂ ਕੀਤੀ ਸੀਗੀ ਲੇਬਰਰ ਤੋਂ, ਮਗਰਲੇ ਅੱਠ ਸਾਲ ਮੈਂ ਪਲਾਂਟ ਮੈਨੇਜਰ ਸੀਗਾ ਤੇ ਸੀ ਈ ਓ ਜਿਹੜੇ ਕੰਪਨੀ ਦੇ ਸਨ ਹੈਰੋਲਡ ਜੇਕਬਸਨ, ਉਹਨਾਂ ਨੂੰ ਮੈਂ ਰਿਪੋਰਟ ਕਰਦਾ ਸੀ। ਸਾਡੇ ਕੋਲ ਤਿੰਨ ਸੌ ਵੀਹ EMPLOYEE ਸੀ। ਉਸ ਤੋਂ ਇਲਾਵਾ ਮੇਰੀ ਕਮਿਊਨਿਟੀ ਵਿੱਚ ਬੜੀ ਇਨਵੋਲਵਮੈਂਟ ਰਹੀ। ਚੌਦਾਂ ਸਾਲ ਮੈਂ ਸਿਟੀ ਕੌਂਸਲਰ ਰਿਹਾ ਹੈਗਾ। ਉੱਥੇ ਸਾਡੇ ਗੁਰਦੁਆਰਾ ਸਾਹਿਬ ਸਨ, ਗੁਰੂ ਨਾਨਕ ਸਿੱਖ ਟੈਂਪਲ ਸੁਸਾਇਟੀ, ਮੁੱਖ ਸੇਵਾਦਾਰ ਹੋਣ ਦਾ ਮੈਨੂੰ ਉੱਥੇ ਵੀ ਮੈਂ ਸੇਵਾ ਕੀਤੀ। ਮੈਂ ਜਦੋਂ ਕੌਂਸਲ ਸੀਗਾ, ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਉਹਨਾਂ ਨੇ ਮੈਨੂੰ ਤਿੰਨ ਡਿਫਰੈਂਟ ਵੱਖਰੇ ਵੱਖਰੇ board, Liquor Appeal Board, Commercial Appeal Commissions ਤੇ British Columbia Tourism Advisory Board ਵਿੱਚ ਆਰਡਰ ਇਨ ਕੌਂਸਲ, ਜਿਹੜੀ ਕਿ ਕੈਬਨਿਟ ਦੀ ਡਿਸੀਜਨ ਹੁੰਦੀ ਆ, ਮੈਨੂੰ ਅਪਾਇੰਟ ਕੀਤਾ ਤੇ ਮੈਂ ਸਾਰੇ ਬ੍ਰਿਟਿਸ਼ ਕੋਲੰਬੀਆ ਵਿੱਚ ਟਰੈਵਲ ਕਰਕੇ ਲੋਕਾਂ ਦੀ ਸੇਵਾ ਜਿਹੜੇ ਰਿਲੇਟਡ ਇਸ਼ੂ ਇਹਨਾਂ ਮੁੱਦਿਆਂ ਦੇ ਨਾਲ ਸਨ, ਕਰਦਾ ਰਿਹਾ ਹੈਗਾ।
ਇੱਥੇ ਕਦੋਂ ਮੂਵ ਹੋਏ ਜੀ ਤੁਸੀਂ?
ਮੈਨੂੰ ਜੀ ਇੱਥੇ ਮੂਵ ਹੋਏ ਨੂੰ ਦਸ ਸਾਲ ਹੋ ਗਏ ਨੇ। ਦੋ ਹਜ਼ਾਰ ਤਕਰੀਬਨ ਦਸ ਸਾਲ ਹੋਏ ਨੇ ਜੀ। ਮੈਂ ਫਲੀਟਵੁੱਡ ਪੋਰਟ ਕੈਲ ਦਾ ਇਲਾਕਾ ਇੱਥੇ ਹੀ ਰਹਿੰਦਾ ਹਾਂ। ਮੇਰੀ ਇਹ ਸੋਚਣੀ ਹੈ ਵੀ ਜਿੱਥੇ ਵੀ ਤੁਸੀਂ ਰਹੋ, ਉਸ ਥਾਂ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ ਅੱਗੇ ਨਾਲੋਂ। ਜਿਸ ਨੇਬਰਹੁੱਡ ਮੈਂ ਰਹਿੰਦਾ ਹੈ, ਸਾਡੇ ਪਾਰਕ ਸਨ ਜਿਨ੍ਹਾਂ ਵਿੱਚ ਸੀਨੀਅਰਸ ਦੇ ਲਈ ਕੋਈ ਬਾਥਰੂਮ ਫੈਸਿਲਿਟੀ ਨਹੀਂ ਸਨ, ਕੋਈ ਬਹਿਣ ਦੇ ਲਈ ਸ਼ੈਲਟਰਸ ਨਹੀਂ ਸਨ। ਮੈਂ ਸਿਟੀ ਦੇ ਨਾਲ ਕੋਸ਼ਿਸ਼ਾਂ ਕਰਕੇ, ਮੇਰੇ ਕੋਲ ਕੋਈ ਪੋਜੀਸ਼ਨ ਨਹੀਂ ਸੀ, ਪਰ ਮਿਹਨਤ ਦੇ ਨਾਲ ਔਰ ਲੋਕਾਂ ਦਾ ਸਹਾਇਤਾ ਮੇਰੇ ਨਾਲ ਬੜੀ ਸੀ, ਪਟੀਸ਼ਨਾਂ ਤਿਆਰ ਕਰਕੇ ਬਾਥਰੂਮ ਉੱਥੇ ਬਣਾਏ, ਸ਼ੈਲਟਰਸ ਬਣਾਏ, ਕਿਉਂਕਿ ਮੈਂ ਮਹਿਸੂਸ ਕਰਦਾ ਵੀ ਥਾਂ ਜਿੱਥੇ ਰਹੀਏ ਆਪਾਂ ਚੰਗਾ ਬਣਾ ਸਕੀਏ। ਹੁਣ ਸਾਡੀ ਇੱਕ ਪਟੀਸ਼ਨ ਸਿਟੀ ਦੇ ਮੂਹਰੇ ਹੈ, ਜਿੱਥੇ ਕਿ ਅਸੀਂ ਇੱਕ ਸੀਨੀਅਰ ਸੈਂਟਰ ਬਣਾਉਣਾ ਚਾਹੁੰਦੇ ਹਾਂ ਅਤੇ ਵਾਕਿੰਗ ਟਰੈਕ ਬਣਾਉਂਦੇ ਹਾਂ। ਇਹ ਮੈਂ ਇੱਥੇ ਆ ਕੇ ਕੰਮ ਕਰਦਾ ਹੈਗਾ।
ਲਿਬਰਲ ਪਾਰਟੀ ਨੂੰ ਤੁਹਾਨੂੰ ਕਿਹੜੇ-ਕਿਹੜੇ ਮੁੱਦੇ ਲੱਗਦੇ ਕਿ ਜਿਹੜੇ ਤੁਸੀਂ ਹੱਲ ਕਰਨਾ ਚਾਹੁੰਦੇ ਇਹਦੇ ਵਿੱਚ?
ਦੇਖੋ, ਇਸ ਵੇਲੇ ਸਭ ਤੋਂ ਜਿਹੜਾ ਵੱਡਾ ਮੁੱਦਾ ਉਹ ਹੈਗਾ ਜੀ ਕਿ ਜੋ ਸਾਡੇ ਅਮਰੀਕਾ ਦੇ ਨਾਲ ਰਿਲੇਸ਼ਨ ਨੇ, ਜਿਹੜਾ ਸਾਡਾ ਬਹੁਤ ਦੁਨੀਆ ਦਾ ਬੈਸਟ ਫਰੈਂਡ ਸੀ, ਅੱਜ ਸਭ ਤੋਂ ਵੱਡਾ ਦੁਸ਼ਮਣ ਬਣਿਆ ਹੈਗਾ। ਅਸੀਂ ਸਾਡੀ ਸਰਕਾਰ ਦੀ ਸੋਚਣੀ ਹੈ ਵੀ ਸਾਡੀਆਂ ਜੌਬਸ, ਸਾਡੀ ਕਮਿਊਨਿਟੀਜ਼, ਸਾਡੇ ਜਿਹੜੇ ਵਰਕਰਸ ਨੇ, ਉਹਨਾਂ ਦੀ ਕਿਸ ਤਰੀਕੇ ਨਾਲ ਸੁਰੱਖਿਆ ਕੀਤੀ ਜਾਵੇ। ਔਰ ਮੇਰੇ ਖਿਆਲ ਵਿੱਚ ਜਿਹੜੇ ਸਾਡੇ ਲੀਡਰ ਹਨ ਮਾਰਕ ਕਾਰਨੀ, ਉਹਨਾਂ ਦੀ ਜੋ ਬੈਕਗਰਾਉਂਡ ਹੈ, bank of England the governor ਹੋਣਾ, bank of Canada the governor ਹੋਣਾ, ਉਹ ਵੀ ਉਸ ਟਾਈਮ 'ਤੇ ਜਦੋਂ ਦੋਨੇ ਇੰਗਲੈਂਡ ਵਿੱਚ ਅਤੇ Canada ਵਿੱਚ ਕੰਜ਼ਰਵੇਟਿਵ ਗਵਰਨਮੈਂਟ ਸਨ, ਉਹਨਾਂ ਦੀ ਲਿਆਕਤ ਨੂੰ ਦੇਖ ਕੇ ਦਿੱਤਾ। ਔਰ ਮੇਰੇ ਖਿਆਲ 'ਚ ਇਕੱਲੇ ਉਹੀ ਐਸੇ ਉਮੀਦਵਾਰ ਹਨ ਜਿਹੜੇ ਕਿ ਟਰੰਪ ਦੇ ਮੂਹਰੇ ਖੜ੍ਹ ਕੇ ਕਰ ਸਕਦੇ ਨੇ ਔਰ ਵਧੀਆ ਮੁਲਕ ਔਰ ਸਾਡੇ ਮੁਲਕ ਦੀ ਜਿਹੜੀ ਸੋਵਰਨਟੀ ਆ, ਉਹਨੂੰ ਬਚਾ ਸਕਦੇ ਨੇ।
ਲੋਕਾਂ ਦਾ ਕੀ ਫੀਡਬੈਕ ਹੈ ਜੀ ਜਦੋਂ ਡੋਰ ਨੌਕਿੰਗ ਲਈ ਤੁਸੀਂ ਜਾ ਰਹੇ ਹੋ, ਲੋਕਾਂ ਨਾਲ ਗੱਲ ਕਰ ਰਹੇ ਹੋ, ਕਿਸ ਕਿਸਮ ਦਾ ਰਿਸਪੌਂਸ ਆ, ਕੀ ਸਮੱਸਿਆਵਾਂ ਨੇ ਜੀ?
ਲੋਕਾਂ ਦੇ ਰਿਸਪਾਂਸ ਇਸ ਵੇਲੇ ਬਹੁਤ ਵਧੀਆ ਹੈਗੀ ਆ, ਸਪੈਸ਼ਲੀ ਜਦੋਂ ਉਹ ਦੇਖਦੇ ਨੇ ਜੋ ਮਸਲੇ ਨੇ, ਅਫੋਰਡੇਬਿਲਟੀ, ਅਮਰੀਕਾ ਦੇ ਨਾਲ ਸੰਬੰਧ, ਕਿਸ ਤਰੀਕੇ ਨਾਲ ਜੌਬ, ਉਹ ਮਾਰਕ ਕਾਰਨੀ ਦੀ ਲੀਡਰਸ਼ਿਪ 'ਤੇ ਬਹੁਤ ਪ੍ਰਭਾਵਿਤ ਨੇ ਔਰ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਹੈਗਾ। ਦੂਸਰੀਆਂ ਦੋ ਗੱਲਾਂ ਆਮ ਤੌਰ 'ਤੇ ਜਿਹੜੇ ਲੋਕੀ ਕਰਦੇ ਨੇ, ਉਹ ਹੈਗਾ ਜੀ ਪਬਲਿਕ ਸੇਫਟੀ ਅਤੇ ਅਫੋਰਡੇਬਿਲਟੀ। ਅਫੋਰਡੇਬਿਲਟੀ ਬਣਾਉਣ ਦੇ ਲਈ ਜੇਕਰ ਤੁਹਾਡੀ ਇਕੋਨਮੀ ਚੱਲਦੀ ਹੋਈ ਬਹੁਤ ਵਧੀਆ, ਉਹਦੇ ਨਾਲ ਬਾਕੀ ਵੀ ਸਾਰੀਆਂ, ਔਰ ਮਾਰਕ ਕਾਰਨੀ ਉਹਨਾਂ ਦੀ ਜਿਹੜੀ ਬੈਕਗਰਾਉਂਡ ਆ, ਉਹ ਇਸ ਚੀਜ਼ ਨੂੰ ਉਹਨਾਂ ਦੇ ਬਚਨ ਮੰਨਦੇ ਨੇ। ਉਹਨਾਂ ਕਿਹਾ ਜੀ ਵੀ ਸਾਡੀ ਜਿਹੜੀ ਇਕੋਨਮੀ ਜੀ ਸੈਵਨ ਦੇ ਮੁਲਕਾਂ 'ਚੋਂ ਸਭ ਤੋਂ ਉੱਪਰ ਲਿਆਉਣਾ ਮੇਰਾ ਵੱਡਾ ਇੱਕ ਸ਼ੁਰੂ ਕਰਤਾ।
ਫਲੀਟਵੁੱਡ ਦੇ ਕਿਹੜੇ ਮਸਲੇ ਆ ਜਿਹੜੇ ਤੁਹਾਡੇ ਫੈਡਰਲ ਸਰਕਾਰ ਦੇ ਵਿੱਚ ਰਹਿ ਕੇ ਤੁਸੀਂ ਹੱਲ ਕਰ ਸਕਦੇ ਜਾਂ ਕਿਹੜੀਆਂ ਤੁਹਾਨੂੰ ਲੱਗਦੀਆਂ ਸਮੱਸਿਆਵਾਂ ਜੀ?
ਇੱਕ ਤਾਂ ਜੀ ਪਹਿਲਾਂ ਤਾਂ ਸੀਗਾ ਟਰਾਂਸਪੋਰਟੇਸ਼ਨ ਦਾ ਬੜਾ ਮਸਲਾ, ਕਿਉਂਕਿ ਸਕਾਈ ਟ੍ਰੇਨ ਬਣਨੇ ਦੇ ਨਾਲ ਇਹ ਹੋਇਆ ਵੀ ਸਾਡੀ ਜਿਹੜੀ ਲਿਬਰਲ ਸਰਕਾਰ ਸੀ, ਸਰੀ ਦੀ ਸਾਰੀ ਵੱਡੀ ਇਨਫਰਾਸਟ੍ਰਕਚਰ ਫੰਡਿੰਗ ਇੱਕ ਪੁਆਇੰਟ ਸੱਤ ਬਿਲੀਅਨ ਦਾ ਡਾਲਰ ਦਾ ਪ੍ਰੋਜੈਕਟ ਸੀ, ਉਹ 'ਚ ਬਿਲੀਅਨ ਡਾਲਰਸ ਲਿਬਰਲ ਗਵਰਨਮੈਂਟ ਨੇ ਜਸਟਿਨ ਟਰੂਡੋ ਦੇ ਟਾਈਮ 'ਤੇ ਦਿੱਤਾ। ਉਹਦੇ ਨਾਲ ਇਹ ਹੋ ਗਿਆ ਜੀ ਵੀ ਇੱਕ ਤਾਂ ਜਿਹੜੀਆਂ ਕਾਰਾਂ ਸੜਕਾਂ ਤੋਂ ਘਟਣਗੀਆਂ, ਉਹਦੇ ਨਾਲ ਜਿਹੜਾ ਕਾਰਬਨ ਐਮਿਸ਼ਨਸ ਨੇ ਉਹ ਘਟਣਗੇ, ਲੋਕਾਂ ਦੇ ਲਈ ਸਹੂਲਤ ਹੋਊਗੀ, ਲੋਕਾਂ ਲਈ ਇਕਨੋਮੀ ਵਿੱਚ ਵੀ ਹਿੱਸਾ ਪਾਉਂਦੀ ਆ ਕਿਉਂਕਿ ਤੁਹਾਡੇ ਖਰਚੇ ਘਟਦੇ ਨੇ ਗੱਡੀਆਂ ਦੇ ਨਾਲ। ਤੇ ਇਹ ਸਾਰੀਆਂ ਗੱਲਾਂ ਲੋਕਾਂ ਲਈ ਬੜੀਆਂ ਜ਼ਰੂਰੀ ਨੇ ਔਰ ਇਹਨਾਂ ਗੱਲਾਂ ਦੀ ਉਹ ਡਿਮਾਂਡ ਕਰਦੇ ਨੇ।
ਤੇ ਤੁਹਾਨੂੰ ਜਿਹੜਾ ਇਸ ਵੇਲੇ ਲੱਗਦਾ ਕਿ ਜਿਹੜੇ ਨੰਬਰ ਲਿਬਰਲਸ ਦੇ ਉੱਪਰ ਜਾ ਰਹੇ ਆ, ਇਹਦਾ ਕਾਰਨ ਕੀ ਹੈ? ਇਹ ਵਕਤੀ ਤੌਰ ਤੇ ਆ ਜਾਂ ਕੋਈ ਪੱਕੀ ਲਿਬਰਲ ਦੀ ਸਪੋਰਟ ਲੋਕਾਂ ਦੇ ਵਿੱਚ ਵਧੀ ਹੈ?
ਜੋ ਮੈਂ ਦੇਖਿਆ ਜੀ, ਉਹਦੀ ਜਿਹੜੀ ਇਹ ਸਪੋਰਟ ਹੈਗੀ ਆ ਲਿਬਰਲ ਦੀ ਪੱਕੇ ਤੌਰ ਤੇ ਵਧੀਆ। ਕਾਰਨ ਇਹ ਹੈ ਵੀ ਜਦੋਂ ਤੁਸੀਂ ਦੋ ਲੀਡਰਾਂ ਨੂੰ ਆਪਾਂ ਆਪਸ ਵਿੱਚ ਹੀ ਮੁਕਾਬਲਾ ਕਰਦੇ ਹੋ, ਇੱਕ ਪਾਸੇ ਮਾਨਯੋਗ ਪੀਅਰ ਪੋਲੀਵਰ ਜੋ ਕਿ ਆਪੋਜੀਸ਼ਨ ਦੇ ਨੇਤਾ ਹਨ, ਉਹਨਾਂ ਨੇ ਸਾਰੀ ਜ਼ਿੰਦਗੀ ਵਿੱਚ ਸਿਵਾਏ ਪੋਲਿਟਿਕਸ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਦੂਸਰੇ ਪਾਸੇ ਉਹ ਬੰਦਾ ਹੈ ਜਿਹੜਾ ਕਿ ਦੁਨੀਆ ਦੀਆਂ ਵੱਡੀਆਂ ਲਾਰਜੈਸਟ ਕਾਰਪੋਰੇਸ਼ਨ ਦੇ ਮੈਂਬਰ ਨੇ, ਚੇਅਰ ਬੋਰਡ ਸਨ, ਬੈਂਕ ਆਫ ਕੈਨੇਡਾ ਦੇ ਗਵਰਨਰ ਨੇ। ਲੋਕੀ ਇਹ ਦੇਖਦੇ ਨੇ ਵੀ ਇਸ ਵੇਲੇ ਜੋ ਮਸਲਾ ਹੈ ਉਹ ਹੈਗਾ ਇਕਨੋਮਿਕਸ ਮਸਲੇ ਔਰ ਉਹਨਾਂ ਲਈ ਕਾਮਯਾਬ ਬੰਦਾ ਕੌਣ ਆ। ਇਸ ਕਰਕੇ ਲੋਕਾਂ ਦਾ ਬਹੁਤ ਝੁਕਾਅ ਲਿਬਰਲ ਵੱਲ ਹੈਗਾ ਔਰ ਮੈਂ ਯਕੀਨ ਕਰਦਾ ਹੈਗਾ ਕਿ ਲਿਬਰਲ ਸਰਕਾਰ ਬਣੂਗੀ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਇਹੀ ਕਰਨੀ, ਭਾਈਚਾਰੇ ਨੂੰ, ਅਮਰੀਕਾ ਨੂੰ ਇਹ ਸਟਰੋਂਗ ਮੈਸੇਜ ਭੇਜਣ ਲਈ ਇੱਕ ਸਟਰੋਂਗ ਮੈਜੋਰਟੀ ਲਿਬਰਲ ਗਵਰਨਮੈਂਟ ਬਣਾਓ ਤਾਂ ਕਿ ਟਰੰਪ ਨੂੰ ਪਤਾ ਲੱਗੇ ਕਿ ਸਾਰੇ ਕੈਨੇਡੀਅਨ ਇਹਦੇ ਮਗਰ ਨੇ, ਇਹਨਾਂ ਦੇ ਕੋਲ ਮੈਂਡੇਟ ਹੈ।
ਜੀ ਸੈਣੀ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ Channel Punjabi ਦੇ, ਉਹਨਾਂ ਦੇ ਲਈ ਮੈਸੇਜ, ਸੁਨੇਹਾ ਕੋਈ?
ਮੈਂ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਸੰਗਤਾਂ ਮੇਰੇ ਦਰਸ਼ਕ ਹਨ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਆਖਰੀ ਮੌਕਾ ਹੈਗਾ ਜੀ, ਗੁਰਬਖਸ਼ ਸਿੰਘ ਨੂੰ ਵੋਟ ਪਾ ਕੇ ਕਾਮਯਾਬ ਕਰੋ। ਸਾਡੀ ਕਾਮਯਾਬੀ ਨਾਲ ਇੱਕ ਸਟਰੋਂਗ ਲਿਬਰਲ ਗਵਰਨਮੈਂਟ ਬਣੇ, ਜਿਹੜੀ ਲਿਬਰਲ ਗਵਰਨਮੈਂਟ ਇਸ ਮੁਲਕ ਨੂੰ ਜੋ ਇਕਨੋਮਿਕਸ ਹਾਲਾਤ ਹਨ, ਜੋ ਸਾਡੇ ਅਮਰੀਕਾ ਦੇ ਨਾਲ ਇਸ਼ੂ ਹਨ, ਉਹਨਾਂ ਨੂੰ ਚੰਗੇ ਤਰੀਕੇ ਨਾਲ ਨਜਿੱਠ ਸਕੀਏ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you ਜੀ।
ਦੋਸਤੋ, ਗੁਰਬਖਸ਼ ਸੈਣੀ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਫਲੀਟਵੁੱਡ ਪੋਰਟ ਕੈਲਸ ਤੋਂ ਇਹ ਲਿਬਰਲ ਪਾਰਟੀ ਦੇ ਉਮੀਦਵਾਰ ਨੇ। ਅਠਾਈ ਤਰੀਕ ਨੂੰ ਇਲੈਕਸ਼ਨ ਆ, ਤੁਸੀਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰਾਂ ਨਾਲ ਤੁਹਾਡੀ ਜਾਣ ਪਛਾਣ ਕਰਾਉਂਦੇ ਰਹਾਂਗੇ।